ਕੋਈ ਕੰਮ ਅ, ਦੀ ਸਪੀਡ ਦੇ ਵਿੱਚ ਕਮੀ ਪੇਸ਼ੀ ਨਾ ਰਹੇ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਬਣਾਇਆ ਹੈ। ਜਲੰਧਰ ਦੇ ਲੋਕਾਂ ਦੀ ਰਾਏ ਦੇ ਨਾਲ ਬਣਾਇਆ, ਸਾਡੇ ਸਾਰੇ ਸਾਥੀਆਂ ਦੀ ਰਾਏ ਦੇ ਨਾਲ ਬਣਾਇਆ ਹੈ। ਇੱਕ MANIFESTO ਜਾਂ ਜਾਂ ਗਰੰਟੀਆਂ ਨੇ ਜਿਹੜੀਆਂ, ਉਹ ਅਸੀਂ ਦੇਣ ਜਾ ਰਹੇ ਹਾਂ ਅੱਜ। ਸਭ ਤੋਂ ਪਹਿਲਾ ਸਾਡਾ ਪ੍ਰੋਜੈਕਟ ਹੋਏਗਾ ਕਿ ਸੌ ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡਿਪੂ, ਉਹ ਅ, ਜਲੰਧਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਦ ਪੂਰਾ ਵਿਦ ਕੰਪਲੀਟ ਇਨਫਰਾਸਟ੍ਰਕਚਰ। ਸੋ ਇਹਦੇ ਲਈ ਸੌ ਇਲੈਕਟ੍ਰਿਕ ਬੱਸਸ ਦੇ ਲਈ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬ- ਬਣਨ ਦੇ ਉਪਰੰਤ ਅਸੀਂ ਵਚਨਬੱਧ ਹਾਂ। ਦੂਸਰਾ ਸਭ ਤੋਂ ਇੰਪੋਰਟੈਂਟ, ਸਵੱਛ ਚੌਵੀ ਘੰਟੇ ਪਾਣੀ ਦੇਣ ਦੇ ਲਈ ਇਹ ਇਨਸ਼ੋਰ ਕੀਤਾ ਜਾਊਗਾ ਕਿ ਵਿਦ ਲਿਮਿਟਿਡ ਟਾਈਮ ਫਰੇਮ ਸਾਰੇ ਜਲੰਧਰ ਦੇ ਕੋਨੇ, ਹਰ ਕੋਨੇ ਦੇ ਵਿੱਚ ਚੌਵੀ ਘੰਟੇ, ਬਾਰਾਂ ਮਹੀਨੇ ਤੀਹ ਦਿਨ ਸਵੱਛ ਪੀਣ ਵਾਲਾ ਪਾਣੀ ਹੈ ਜਿਹੜਾ, ਉਹ ਜਲੰਧਰ ਦੇ ਹਰ ਘਰ ਤੱਕ ਉਹ ਪਹੁੰਚਦਾ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਰਿਟੇਲ ਬਾਜ਼ਾਰਾਂ ਅ, ਦੇ ਲਈ ਇੱਕ ਵਿਸ਼ਾਲ ਪਾਰਕਿੰਗ, ਜਿਵੇਂ ਪਹਿਲਾਂ ਗੱਲ ਕੀਤੀ ਹੈ ਟਰਾਂਸਪੋਰਟੇਸ਼ਨ ਦੀ, ਜਿਵੇਂ ਰੈਣਿਕ ਬਾਜ਼ਾਰ ਸਾਈਡ ਇਹ ਪ੍ਰੋਬਲਮ ਕਾਫੀ ਪਿਛਲੇ ਸਮੇਂ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਆਈ ਹੈ, ਅ, ਵੱਡੀਆਂ ਪਾਰਕਿੰਗਸ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ ਔਰ ਸੌ ਪਰਸੈਂਟ ਜਲੰਧਰ ਸ਼ਹਿਰ ਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਜਾਏਗਾ ਤਾਂ ਕਿ ਅ, ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਹੈ ਜਿਹੜੀ, ਉਹਨੂੰ ਹੋਰ ਪੁਖਤਾ ਕੀਤਾ ਜਾਵੇ। ਚੌਥੀ ਗਰੰਟੀ ਹੈ ਜਿਹੜੀ, ਕੂੜੇ ਦੇ ਕਾਫੀ ਵੱਡੇ ਡੰਪ ਨੇ, ਕਿਉਂਕਿ ਪਿਛਲੇ ਸਰਕਾਰਾਂ ਔਰ ਪਿਛਲੀ ਕਾਰਪੋਰੇਸ਼ਨ ਵੱਲੋਂ ਬਹੁਤਾ ਕੁਝ ਨਹੀਂ ਕੀਤਾ ਗਿਆ ਹੈਗਾ। ਉਹਦੇ ਲਈ ਜਿੰਨੇ ਸ਼ਹਿਰ ਦੇ ਕੂੜੇ ਦੇ ਡੰਪ ਨੇ ਜਿਹੜੇ, ਉਹ ਤਕਰੀਬਨ ਅਠਾਈ ਡੰਪਸ ਨੇ ਜਿਹੜੇ ਕਿ ਚੱਕੇ ਜਾਣਗੇ। ਉਹਨਾਂ ਨੂੰ ਕਲੀਅਰ ਕਰਕੇ ਉੱਥੇ ਅ, ਚੰਗੀ ਡਿਵੈਲਪਮੈਂਟ ਹੈ ਜਿਹੜੀ ਉਸ ਏਰੀਆ ਦੀ ਕੀਤੀ ਜਾਏਗੀ। ਨਾਲ ਹੀ ਅਵਾਰਾ ਅ, ਪਸ਼ੂਆਂ ਦੀ, ਅਵਾਰਾ ਕੁੱਤਿਆਂ ਦੀ ਵੀ ਪ੍ਰੋਬਲਮ ਕਈ ਵਾਰੀ ਦੇਖਣ ਨੂੰ ਮਿਲਦੀ ਹੈ, ਉਹਦੇ ਬਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਜਾਣਗੇ। ਔਰ ਇਹਦੇ ਨਾਲ ਹੀ ਸਭ ਤੋਂ ਇੰਪੋਰਟੈਂਟ ਇੱਕ ਸਪੋਰਟਸ ਹੱਬ ਹੈ ਜਲੰਧਰ। ਸਪੋਰਟਸ ਹੱਬ ਨੂੰ ਦਰਸਾਉਂਦੇ ਹੋਏ ਸਮਾਰਕ ਨੇ ਜਿਹੜੇ ਉਹ ਬਣਾਏ ਜਾਣਗੇ। ਖਾਸ ਤੌਰ ਤੇ ਜੋ ਬਰਲਟਨ ਪਾਰਕ ਅ, ਦੀ ਜੋ ਪੁਰਾਣੀ ਗਲੋਰੀ ਹੈ, ਉਹਨੂੰ ਦੁਬਾਰਾ ਰੀਐਸਟੈਬਲਿਸ਼ ਕੀਤਾ ਜਾਊਗਾ ਔਰ ਪੀਏਪੀ ਫਲਾਈਓਵਰ, ਜਿਹੜਾ ਕਿ ਇੱਕ ਕਨੈਕਟੀਵਿਟੀ ਦਾ ਇੱਕ ਮੇਨ ਸੂਤਰਧਾਰ ਹੈ ਜਲੰਧਰ ਦਾ, ਉਹਨੂੰ ਡਿਵੈਲਪ ਕੀਤਾ ਜਾਊਗਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਔਰ ਸੁਖਾਲਾ ਜਿਹੜਾ ਉਹ ਕੀਤਾ ਜਾਵੇ। ਸੋ ਸਾਥੀਓ, ਇਹ ਪੰਜ ਗਰੰਟੀਆਂ ਨੇ ਜਿਹੜੀਆਂ ਉਹ ਅ, ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅ, ਰਹਿਨੁਮਾਈ ਦੇ ਵਿੱਚ, ਪੰਜਾਬ ਦੇ ਵਿੱਚ ਮਾਨ ਸਾਹਿਬ ਦੀ, ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਕਮਿਟ ਕਰਦੀ ਹੈ ਜਲੰਧਰ ਦੇ ਲੋਕਾਂ ਦੇ ਨਾਲ ਕਿ ਜਿਸ ਦਿਨ ਜਲੰਧਰ ਦੇ ਲੋਕਾਂ ਨੇ ਇੱਕੀ ਤਾਰੀਖ ਨੂੰ ਵੋਟਾਂ ਪਾ ਕੇ ਸਾਡਾ ਮੇਅਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਬਣਾ ਦਿੱਤਾ, ਉਸੇ ਦਿਨ ਤੋਂ ਹੀ ਇਹਨਾਂ ਸਾਰੀਆਂ ਪੰਜ ਗਰੰਟੀਆਂ ਦੇ ਉੱਪਰ, ਅਪਾਰਟ ਫਰੋਮ ਅਦਰ ਥਿੰਗਸ, ਬਾਕੀ ਵੀ ਜੋ ਚੀਜ਼ਾਂ ਹੈਗੀਆਂ ਉਹ ਤਾਂ ਇੱਕ ਰੈਗੂਲਰ ਹੋਏ, ਪਰ ਇਹ ਪੰਜ ਟੀਚੇ ਨੇ ਜਿਹੜੇ ਕਿ ਅਗਲੇ ਦੋ ਸਾਲਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੇ ਜ਼ਰੀਏ ਇਹਨਾਂ ਪੰਜ ਗਰੰਟੀਆਂ ਨੂੰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਜਿਹੜੀ ਉਹ ਪੂਰਾ ਕਰੇਗੀ।